ਭਾਈ ਮਨਪ੍ਰੀਤ ਸਿੰਘ ਨੇ ਐਸੀ ਜਵਾਨੀ ਨੂੰ ਸੰਭਾਲਿਆ ਸੀ, ਜਦੋਂ ਦਿੱਲੀ ਆਏ ਸੀ, ਸਾਰੀ ਜਵਾਨੀ ਉਹਨਾਂ ਨੇ ਇਸ ਪਾਸੇ ਲਾਤੀ। ਨੌਜਵਾਨ ਬੱਚੇ, ਛੋਟੇ ਛੋਟੇ ਬੱਚੇ, ਜਿਵੇਂ ਅੱਜ ਬਬੀਹਾ ਕੀਰਤਨ ਕਰਦਾ ਨਾ, ਇਸ ਤਰ੍ਹਾਂ ਮਨਪ੍ਰੀਤ ਸਿੰਘ ਕਾਨਪੁਰੀ ਜਦੋਂ ਦਿੱਲੀ ਦੇ ਅੰਦਰ ਐਂਟਰ ਹੋਏ, ਕੈਸਟ ਆਈ ਸੀ ਮਨ ਜੀਵੇ ਨਾਮ ਸੁਣ ਤੇਰਾ। ਚਾਰ ਬੰਦੇ ਕੀ ਮਾਈਕ ਤੇ ਬੋਲ ਪਏ ਖਿਲਾਫ ਉਹਨਾਂ ਦੇ ਤੇ ਕੋਈ ਨਹੀਂ ਅੱਗੇ ਆਇਆ। ਬੜਾ ਦੁੱਖ ਲੱਗਿਆ ਉਹਨਾਂ ਨੂੰ, ਕਹਿੰਦੇ ਮੈਂ ਪੱਚੀ ਸਾਲ ਹੋ ਗਏ ਤੁਹਾਡੇ ਦਿੱਲੀ ਕੀਰਤਨ ਕਰਦਿਆਂ ਕਰਦਿਆਂ, ਕੋਈ ਤਾਂ ਮੇਰੇ ਹੱਕ 'ਚ ਬੋਲੋ। ਇਹ ਚੜ੍ਹਦੀ ਗੁੱਡੀਆਂ ਨੂੰ ਸਲਾਮਾਂ ਕਰਦੇ ਜੇ, ਅੱਜ ਗਲਾ ਸਿਖਰ ਤੇ ਐ, ਅੱਜ ਚਾਰ ਬੰਦੇ ਤੇਰੇ ਪਿੱਛੇ ਨੇ ਤੇ ਹੱਥ ਜੋੜਦੇ ਫਿਰਦੇ। ਜਿਸ ਦਿਨ ਕੋਈ ਰਾਗੀ ਬਹਿ ਜਾਏ, ਮਾਫੀ ਦੇਣਾ, ਇੱਕ ਟਾਈਮ ਦੀ ਰੋਟੀ ਵੀ ਕੋਈ ਨਹੀਂ ਜੇ ਦਿੰਦਾ। ਇਹ ਸਭ ਮਾਈਕਾਂ ਤੇ ਬੋਲਦੇ ਐ। ਇਹ ਇਲੈਕਸ਼ਨਾਂ ਵੇਲੇ ਲੱਖਾਂ ਰੁਪਏ ਦੀ ਸ਼ਰਾਬਾਂ ਸ਼ਰਾਬਾਂ ਬਣਵਾ ਲਓ ਇਹਨਾਂ ਕੋਲ। ਕੋਈ ਨਹੀਂ ਜੇ ਬੋਲਦਾ, ਕੋਈ ਨਹੀਂ ਜੇ ਅੱਗੇ ਆਉਂਦਾ। ਰਾਗਾਂ 'ਚ ਕੀਰਤਨ ਕਰੋ, ਰਾਗਾਂ 'ਚ ਕੀਰਤਨ ਕਰੋ। ਭਾਈ ਨਿਰਮਲ ਸਿੰਘ ਜੀ ਹਜੂਰੀ ਰਾਗੀ ਸਾਰੀ ਜ਼ਿੰਦਗੀ ਰਾਗਾਂ 'ਚ ਕੀਰਤਨ ਕਰਦੇ ਰਹਿ ਗਏ, ਉਹਨਾਂ ਦਾ ਅੰਤ ਵੇਲਾ ਕਿਸ ਤਰ੍ਹਾਂ ਦਾ ਲੰਘਾਇਆ ਦੱਸੋ। ਪਿੰਡ ਵਾਲਿਆਂ ਨੇ ਸੰਸਕਾਰ ਕਰਨ ਵਾਸਤੇ ਵੀ ਨਾ ਕਰਤੀ ਸੀ। ਰਾਗਾਂ 'ਚ ਕੀਰਤਨ ਕਰੋ, ਰਾਗਾਂ 'ਚ ਕੀਰਤਨ ਕਰੋ। ਚਲੋ ਰਾਗੀ ਆਪਣੀ ਡਿਊਟੀ ਨਿਭਾ ਲੈਣ, ਤੁਸੀਂ ਵੀ ਤੇ ਆਪਣੀ ਡਿਊਟੀਆਂ ਨਿਭਾਓ। ਇਹ ਮਾਈਕਾਂ ਤੇ ਬੋਲਦੇ ਆ ਬਸ। ਇਹਨਾਂ ਦਾ ਬੱਚਾ ਦੁਨੀਆ ਭਰ ਦਾ ਟੈਲੈਂਟ ਹੈ ਉਹਦੇ ਅੰਦਰ, ਦੁਨੀਆ ਭਰ ਦਾ ਟੈਲੈਂਟ ਹੈ ਇਹਨਾਂ ਦੇ ਬੱਚੇ ਦੇ ਅੰਦਰ। ਕੋਈ ਨਹੀਂ ਸੁਣ ਕੇ ਰਾਜੀ, ਕੋਈ ਨੌਕਰੀ ਦੇ ਕੇ ਰਾਜੀ ਨਹੀਂ। ਕਹਿੰਦਾ ਦੱਸੋ ਮੈਂ ਹਿੰਦੂਆਂ ਦੇ ਸਕੂਲ 'ਚ ਜਾਵਾਂ, ਉੱਥੇ ਜਨਗਣ ਮਨ ਕਰਾਵਾਂ, ਉੱਥੇ ਜੈ ਜਗਦੀਸ਼ ਆਰਤੀ ਕਰਾਵਾਂ? ਕੋਈ ਨਹੀਂ ਸੁਣਦਾ। ਕਹਿੰਦੇ ਦਸ ਲੱਖ ਦਿਓ, ਵੀਹ ਲੱਖ ਦਿਓ। ਯਾਰ ਕੀ ਮਜ਼ਾਕ ਬਣਾ ਰੱਖਿਆ ਸੀ ਲੋਕਾਂ ਨੇ। ਸਟੇਟਮੈਂਟਾਂ ਦੇਣੀਆਂ ਬਹੁਤ ਸੌਖੀਆਂ ਨੇ। ਬੜਾ ਹਿਰਦਾ ਦੁਖਿਆ ਮੈਨੂੰ ਤੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਡੀਕ ਕਰਦੇ ਹੋਣ ਮਨਪ੍ਰੀਤ ਸਿੰਘ ਦੀ ਟੱਕਰ ਦਾ ਕੋਈ ਆਵੇ ਤੇ ਉਹਨੂੰ ਪਿੱਛੇ ਕਰੀਏ। ਯਾਰ ਉਹਨਾਂ ਨੇ ਤੁਹਾਡੀ ਜਵਾਨੀ ਸੰਭਾਲੀ, ਤੁਹਾਡੇ ਬੱਚੇ ਸੰਭਾਲੇ, ਛੋਟੇ ਛੋਟੇ ਬੱਚੇ ਵਾਹਿਗੁਰੂ ਕਰਨ ਲਾਤੇ। ਇਸ ਤਰ੍ਹਾਂ ਵਾਹਿਗੁਰੂ ਨਾ ਬੋਲੋ, ਔਰ ਕਿਸ ਤਰ੍ਹਾਂ ਬੋਲੀਏ? ਇੱਥੇ ਤੇ ਮਰਾ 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 ਕਰਦੇ, ਰਾਮ ਰਾਮ ਕਰਕੇ ਬਾਲਮੀਕ ਬਣ ਗਏ, ਰਾਮਚੰਦਰ ਦੇ ਆਉਣ ਤੋਂ ਪਹਿਲੇ ਰਮਾਇਣ ਲਿਖ ਗਏ। ਇਸ ਤਰ੍ਹਾਂ ਵਾਹਿਗੁਰੂ ਨਾ ਕਰੋ, ਉਸ ਤਰ੍ਹਾਂ ਵਾਹਿਗੁਰੂ ਨਾ ਕਰੋ। ਕਿਉਂ? ਤੁਹਾਡੇ ਕੋਲ ਬਹੁਤ ਵੱਡੀਆਂ ਪੜ੍ਹਾਈਆਂ ਨੇ ਔਰ ਬੋਲ ਉਹ ਰਹੇ ਨੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਸਟੇਟਮੈਂਟਾਂ ਉਹ ਦੇ ਰਹੇ ਨੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ। ਇਸ ਤਰ੍ਹਾਂ ਵਾਹਿਗੁਰੂ ਨਾ ਬੋਲੋ, ਉਸ ਤਰ੍ਹਾਂ ਨਾ ਵਾਹਿਗੁਰੂ ਬੋਲੋ। ਨਹੀਂ, ਤੁਹਾਨੂੰ ਸਰਟੀਫਿਕੇਟ ਦਿੱਤਾ ਹੈ ਕਿ ਇਸ ਤਰ੍ਹਾਂ ਬੋਲੋਗੇ ਤੇ ਪਾਸ ਕਰ ਦੂੰ ਮੈਂ ਤੁਹਾਨੂੰ। ਇੱਥੇ ਤਾਂ ਪਿਆਰ ਦਾ ਭੁੱਖ ਹੈ, ਪਿਆਰ ਦੀ ਖੇਡ ਹੈ ਗੁਰੂ ਘਰ 'ਚ।
ਜਿਹੜਾ ਬੰਦਾ ਪਿਆਰ ਤੋਂ ਸਖਣਾ ਹੈ, ਜਿੰਨੇ ਮਰਜ਼ੀ ਰਾਗਾਂ 'ਚ ਗਾਵੇ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੇ RAM ਰਾਜੇ। ਕਹਿਤਾ ਜੇ ਗੁਰੂ ਰਾਮਦਾਸ ਜੀ ਨੇ। ਸਪੋਰਟ ਕਰੋ ਉਹਨਾਂ ਦੀ, ਉਹਨਾਂ ਦੇ ਹੱਕ 'ਚ ਬੋਲੋ। ਪੱਚੀ ਸਾਲ ਆਪਣੀ ਜ਼ਿੰਦਗੀ ਦੇ ਉਹਨਾਂ ਨੇ ਲਾਤੇ, ਠੀਕ ਹੈ, ਭੇਟਾਵਾਂ ਲੈਂਦੇ ਐ, ਉਹ ਮੰਗਦੇ ਕਿਸੇ ਨੂੰ ਗੋਲੀ ਥੋੜ੍ਹਾ ਨਾ ਰੱਖਦੇ, ਸਰ ਤੇ ਬੰਦੂਕ ਥੋੜ੍ਹਾ ਨਾ ਰੱਖਦੇ, ਇੰਨੇ ਦਿਓਗੇ ਮੈਂ ਤਾਂ ਆਉਂਗਾ। ਉਹ ਮੰਗਦੇ ਆ, ਤੁਸੀਂ ਦਿੰਦੇ ਹੋ, ਉਹ ਆਉਂਦੇ ਨੇ। ਤੁਹਾਡੀ ਬਚਪਨਾ ਸੰਭਾਲਿਆ, ਤੁਹਾਡੀ ਨੌਜਵਾਨੀ ਸੰਭਾਲੀ, ਕੋਈ ਉਹਨਾਂ ਦੇ ਹੱਕ 'ਚ ਨਹੀਂ ਖੜਾ ਹੋਇਆ। ਵਿਰਲੇ ਸੀ ਜਿਹੜੇ ਹੱਕ 'ਚ ਖੜੇ ਹੋਏ। ਇਸ ਤਰ੍ਹਾਂ ਹੀ ਜਿਹੜੇ ਅੱਜ ਵਾਵਾ ਜਿਨ੍ਹਾਂ ਦੀ ਚੜੀ ਹੋਈ ਹੈ, ਜਦੋਂ ਇਹ ਥੱਕ ਜਾਣਗੇ ਤੁਸੀਂ ਲੱਭੋਗੇ ਕਿ ਉਹ ਵੀ ਆਣ। ਉਹ ਜ਼ਮੀਰਾਂ ਨੂੰ ਜਾਗਦਾ ਰੱਖੀਏ, ਜ਼ਮੀਰਾਂ ਨੂੰ ਜਾਗਦਾ ਰੱਖੀਏ ਕੁਛ। ਫਿਰ ਇੱਧਰ ਕਦਰ ਨਹੀਂ ਪੈਂਦੀ, ਸਾਰੇ ਰਾਗੀ ਬਾਹਰ ਦੌੜੀ ਜਾਂਦੇ, ਸਭ ਕੁਝ ਬਾਹਰ ਵਾਲਿਆਂ ਨੇ ਸਾਂਭ ਲਿਆ। ਰਾਗੀਆਂ ਨੂੰ ਦੇਣ ਵਾਸਤੇ ਸਾਡੇ ਕੋਲ ਪੈਸੇ ਕੱਢਣ ਵਾਸਤੇ ਸਾਡੀ ਜਾਨ ਨਿਕਲਦੀ ਹੈ। ਵਿਆਹਾਂ ਸ਼ਾਦੀਆਂ ਤੇ ਲੱਖਾਂ ਰੁਪਏ ਫੂਕ ਦਿੰਨੇ ਹਾਂ ਅਸੀਂ।